ਠੰਡੀ ਠੁੰਡੀ ਮੈਂਹ ਬਹੁਤ ਆ ਵੀਰੇ, ਸੀਲ ਇੰਨੀ ਜਿੰਨੀ ਵੀ ਕਹਿ ਦੇ।
ਠੀਕ ਆ।
ਖਾਣ ਪੀਣ ਦੀ ਬਹੁਤ ਖੁੱਲੀ ਆ, ਜਿਹੜਾ ਕੋਈ ਮਰਜ਼ੀ ਪਾ ਦੇ ਬੰਦਾ।
ਠੀਕ ਆ ਜੀ, ਠੀਕ ਆ। ਲਓ ਜੀ, ਬੂਰੀ ਮੱਝ ਦੇ ਸ਼ੌਕੀਨ ਆ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਲਿਓ ਭਰਾ, ਮੋੜ ਲਿਓ।
ਮਗਰ ਵੀ ਕੱਟੀ ਆ ਵੀਰੇ।
ਠੀਕ ਆ।
ਕੱਟੀ ਨੀਲੀ ਰਾਵੀ ਕਾਲੇ ਰੰਗ ਦੀ ਆ ਗਈ, ਮੈਂਹ ਬੂਰੀ ਨੀਲੀ ਰਾਵੀ ਆ ਗਈ।
ਠੀਕ ਹੈ ਜੀ।
ਆ ਬੰਨੀ ਆ ਦੇਖ ਲਓ ਵੀਰੇ, ਬੁੜੀਆਂ ਨੂੰ ਜਿਵੇਂ ਮਰਜ਼ੀ ਲਈ ਜਾਵੇ ਆਲਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਬਰਨਾਲਾ ਪੈਂਦਾ ਭਰਾ। ਬਾਈ ਕੋਲ ਬੂਰੀ ਮੱਝ ਨੀਲੀ ਰਾਵੀ, ਠੀਕ ਹੈ ਜੀ, ਤੇ ਇੱਕ ਤਾਜ਼ੀ ਸੂਈ ਜਰਸੀ ਗਾਂ ਤੇ ਇੱਕ ਮੱਝ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਕੁਲਦੀਪ ਸਿੰਘ, ਸ਼ਹਿਰ ਬਰਨਾਲਾ ਜੀ।
ਹਾਂਜੀ।
ਸਿੰਘੜਾ ਰੋਡ, ਸੀ ਵਾਟਿਕਾ ਕਲੋਨੀ ਦੇ ਕੋਲ ਘਰ ਆ ਵੀਰੇ ਆਪਣਾ।
ਠੀਕ ਆ।
ਹਾਂਜੀ।
ਕਿੰਨੇ ਜਾਨਵਰ ਵਿਕਾਊ ਵੀਰੇ ਆਪਣੇ ਕੋਲ?
ਵੀਰ ਜੀ ਆਪਣੇ ਕੋਲ ਡੰਗਰ ਦਾ ਫਿਲਹਾਲ 7 ਵਿਕਾਊ ਨੇ ਜੀ।
ਹਾਂਜੀ।
ਤੇ ਹਜੇ ਡੰਗਰ ਬਾਕੀ ਮੰਡੀ ਤੋਂ ਹਜੇ ਆਏ ਨੇਗੇ, ਪਰਸੋਂ ਹਜੇ ਤਿਆਰ ਨੇ। ਤਿੰਨ ਡੰਗਰ ਇਸ ਟਾਈਮ ਆਪਾਂ ਦਿਖਾਵਾਂਗੇ ਵੀਰੇ ਵੀਡੀਓ ਦੇ ਵਿੱਚ।
ਠੀਕ ਆ।
ਹਾਂਜੀ।
ਤੇ ਪਹਿਲੀ ਜਰਸੀ ਗਾਂ ਦੀ ਦੱਸੋ ਜਾਣਕਾਰੀ।
ਪਹਿਲੀ ਜਰਸੀ ਬੱਸੀ ਵੀਰੇ, ਪਲੂਣ ਬੱਸੀ ਆ, ਦੋ ਦੰਦ ਮੂੰਹੋਂ।
ਠੀਕ ਆ।
ਤੇ ਇਹਨੂੰ 8 ਤੋਂ 9 ਦਿਨ ਹੋਏ ਨੇ ਸੂਈ ਨੂੰ, ਮਗਰ ਬੱਸਾ ਬਾਈ ਜੀ ਇਹਦੇ।
ਠੀਕ ਆ।
ਠੰਡੀ ਸੀਲ ਬਹੁਤ ਆ ਬਾਈ।
ਠੀਕ ਆ।
ਹਾਂਜੀ।
ਮਗਰ ਬੱਸਾ? ਬੱਸਾ
ਮਗਰ ਬੱਸਾ, ਮਗਰ ਬੱਸਾ ਵੀਰ ਜੀ ਉਹ ਖੜਾ ਗਾ।
ਕਿਹੜਾ?
ਆਹ ਵੀਰ ਜੀ।
ਹਾਂ।
ਆਹ ਵਾਲਾ।
ਠੀਕ ਆ, ਉਹ ਬੱਸਾ ਭਰਾ।
ਹਾਂਜੀ।
ਠੀਕ ਆ, ਠੀਕ ਆ, ਤੋਰ ਦੋ ਭਰਾ। ਲਓ ਜੀ, ਲੇਵਾ ਦੇਖ ਸਕਦੇ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਸਿੰਗ ਜ਼ਰੂਰ ਹੈਗਾ ਬਾਈ ਕਹਿੰਦਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਲਓ ਜੀ।
ਆਇਆ ਪੁੱਤ।
ਲਿਓ ਜੀ, ਮੋੜ ਲਿਓ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਜਰਸੀ ਗਾਂ, ਮਗਰ ਬੱਸਾ, ਬਲੈਕ ਕਲਰ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਰੇਟ ਇਹਦਾ ਜਾਇਜ਼ ਆ ਖਿੱਚ ਕੇ।
ਰੇਟ ਵੀਰ ਜੀ ਇਹਦਾ ਕਰਾਂਗੇ ਫੋਨ ਤੇ, ਹੋ ਜਮਾ ਛੋਟਾ ਜਿਹਾ ਵੀਰੇ।
ਅੱਛਾ।
ਹਾਂਜੀ, ਦੁੱਧ ਬਾਈ ਜੀ 12-13 ਲੀਟਰ ਹੁਣ ਮਿਣ ਕੇ ਦੇਵਾਂ, ਜੇ ਬੰਦਾ 10 ਡੰਗ ਚੋ ਕੇ ਲੈ ਜਾ ਆਪਣੇ ਘਰ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ।
ਠੀਕ। ਹਾਂਜੀ, ਮੱਝ ਵੀ ਦੱਸੋ ਪੂਰੀ।
ਮੱਝ ਵੀਰੇ ਨੀਲੀ ਰਾਵੀ ਆ, ਮਗਰ ਵੀ ਕੱਟੀ ਆ ਵੀਰੇ ਇਹਦੇ।
ਠੀਕ ਆ।
ਕੋਈ 15 ਦਿਨਾਂ ਦੀ ਮੰਨ ਲੈ, ਕੋਈ 20 ਦਿਨਾਂ ਦੀ ਮੰਨ ਲੈ ਵੀਰੇ ਸੂਈ ਦੀ।
ਠੀਕ ਆ।
ਹਾਂਜੀ, ਇਹ ਵੀ ਪਰਸੋਂ ਆਈ ਹੈ ਨਾਲ ਹੀ ਮੰਡੀ ਤੋਂ।
ਹਾਂਜੀ।
ਤੇ ਇਹਦੇ ਨਾਲ 8 ਕਿਲੋ ਦੁੱਧ ਵੀਰੇ ਹੋਊ, ਕੋਈ 12 ਨਹੀਂ ਕਰੇ, ਕੋਈ 14 ਨਹੀਂ ਕਰੇ, ਬਾਕੀ ਆਪਦੀ ਸੇਵਾ ਵੀਰੇ ਜਾ ਕੇ ਆਲੇ ਦੇ ਘਰੇ ਹਨਾ।
ਠੀਕ ਆ।
ਇੱਥੇ 10 ਡੰਗ ਚੋ ਲੇ ਬੰਦਾ, 8 ਕਿਲੋ ਦਾ, ਕੋਈ ਲੋਕਾਂ ਵਾਂਗੂ 12 13 ਨਹੀਂ ਕਹਿਣਾ ਆਪਾਂ।
ਰੇਟ ਪਹਿਲੇ ਦੱਸ ਦਿਓ।
ਰੇਟ ਵੀਰ ਜੀ ਇਹਦਾ ਵੀ ਛੋਟੀ ਹੋ, ਤੋਕੜਾਂ ਦਾ ਭਾਈ ਹੋਊ ਮੈਂ ਇਹਦਾ।
ਅੱਛਾ, ਰੇਟ ਫੋਨ ਤੇ ਕਰੋਗੇ?
ਹਾਂਜੀ ਹਾਂ। ਓਨੇ ਤੋਕੜ ਗੱਭਣੇ ਵਿਕੂ ਵੀਰੇ ਜਿੰਨਾ ਹੁਣ ਦੇਵਾਂਗੇ ਤਾਜੀ।
ਠੀਕ ਆ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਕੱਦ ਕਾਠ।
ਠੰਡੀ ਠੁੰਡੀ ਮੈਂਹ ਬਹੁਤ ਆ ਵੀਰੇ, ਸੀਲ ਇੰਨੀ ਜਿੰਨੀ ਵੀ ਕਹਿ ਦੇ।
ਠੀਕ ਆ।
ਖਾਣ ਪੀਣ ਦੀ ਬਹੁਤ ਖੁੱਲੀ ਆ, ਜਿਹੜਾ ਕੋਈ ਮਰਜ਼ੀ ਪਾ ਦੇ ਬੰਦਾ।
ਠੀਕ ਆ ਜੀ, ਠੀਕ ਆ। ਲਓ ਜੀ, ਪੂਰੀ ਮੱਝ ਦੇ ਸ਼ੌਕੀਨ ਆ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਲਿਓ ਭਰਾ, ਮੋੜ ਦਿਓ।
ਮਗਰ ਵੀ ਕੱਟੀ ਆ ਵੀਰੇ।
ਠੀਕ ਆ।
ਕੱਟੀ ਨੀਲੀ ਰਾਵੀ ਕਾਲੇ ਰੰਗ ਦੀ ਆ ਗਈ, ਮੈਂਹ ਪੂਰੀ ਨੀਲੀ ਰਾਵੀ ਆ ਗਈ।
ਠੀਕ ਹੈ ਜੀ।
ਆ ਬੰਨੀ ਆ ਦੇਖ ਲਓ ਵੀਰੇ, ਬੁੜੀਆਂ ਨੂੰ ਜਿਵੇਂ ਮਰਜ਼ੀ ਲਈ ਜਾਵੇ ਵਾਲਾ, ਕੋਈ ਉਹ ਨਹੀਂ।
ਲਓ ਜੀ।
ਖਾਣ ਪੀਣ ਬਸ ਬਸ ਬਸ, ਥੋੜਾ ਵੀਡੀਓ ਡਰਦੀਆਂ ਰਹਿੰਦੀਆਂ ਨੇਗੀਆਂ।
ਹੂੰ ਹੂੰ ਲਓ ਜੀ।
ਪਿੱਠ ਪੂੜਾ ਬਹੁਤ ਵੀਰੇ ਚੌੜਾ ਮੈਂਹ ਦਾ।
ਬੰਦ ਜੀ, ਬੰਦ ਕੋਈ।
ਤੀਜੇ ਨੰਬਰ ਤੇ ਵੀਰੇ ਝੋਟੀ ਆ, ਉਹ ਆਪਾਂ ਨਮਾਈ ਧਮਾਈ ਨਹੀਂ ਹੈਗੀ, ਪਹਿਲਾਂ ਕੱਟੀ ਆ ਵੀਰੇ।
ਠੀਕ ਹੈ ਜੀ, ਠੀਕ।
ਹਾਂਜੀ।
ਲਓ ਜੀ, ਇਹ ਪਹਿਲੂਣ ਸੂਈ ਹੈ ਵੀਰੇ?
ਪਹਿਲੂਣ ਆ ਵੀਰੇ, ਪਹਿਲੇ ਸੂਏ, ਮੂੰਹੋਂ ਚਾਰ ਦੰਦ ਆ ਬਾਈ। ਕੱਦ ਕੁੱਦ ਦੇਖ ਮੇਰੇ ਏਡਾ ਵੀਰੇ ਇਹਦਾ, ਮਾਲ ਨੂੰ ਨਮਾਇਆ ਤੋਂ ਐਵੇਂ ਸੰਨੀ ਸੁੰਨੀ ਵੀ ਨਹੀਂ ਕਰੀਗੀ।
ਠੀਕ ਆ।
ਹਾਂ, ਹੁਣ ਕਰਨੇ ਆ ਬਾਈ ਦੁਬਾਰਾ, ਤਾਂ ਹੀ ਹੋ ਜੇ ਭੁੱਖੇ ਖੜੀਆਂ ਵਿਚਾਰੀਆਂ।
ਠੀਕ ਆ। ਇਹਨੂੰ ਤੋਰ ਦੋ ਭਰਾ ਮਾੜਾ ਜਿਹਾ।
ਇਹਦੇ ਮਗਰੋਂ ਕੱਟਾ ਵੀਰੇ, ਇਹਨੂੰ 8 ਤੋਂ 10 ਦਿਨ ਹੋਏ ਨੇ ਸੂਈ ਨੂੰ।
ਇਹਦੇ ਮਗਰ ਕੱਟਾ ਹੈ?
ਹਾਂਜੀ, ਇਹਦੇ ਮਗਰ ਕੱਟਾ ਗਿਆ ਵੀਰੇ।
ਆਓ ਖੜਾ ਜਿਹੜਾ।
ਹਾਂਜੀ ਹਾਂਜੀ।
ਠੀਕ ਆ।
ਆ ਜਾ ਪੁੱਤ।
ਲਓ ਜੀ, ਚੈੱਕ ਕਰ ਸਕਦੇ ਭਰਾ।
ਕਰੀ ਲੋਟ।
ਲਓ ਜੀ, ਚੈੱਕ
ਸੰਨੀ ਲੋਟ ਕਰਦੇ, ਸੰਨੀ ਭਾਲਦੀਆਂ ਨੇ।
ਲਓ ਜੀ।
ਚਵਾਈ ਚੁਈ ਵੀਰੇ, ਥਣ ਥੁਣਾ ਇਹ ਜਾਂ ਮੂਹਰਲੀ ਗਾੜੀ ਪਛਾੜੀ ਇੱਕੋ ਹੀ ਹੋਊ।
ਠੀਕ ਆ।
ਅਗਲਾ ਥਣ ਪਰਲੇ ਵਾਲਾ ਮੂਹਰਲਾ ਇਕੱਠੇ ਮੁੱਕਣਗੇ ਬਾਈ ਇਹਦੇ।
ਠੀਕ ਆ।
ਹਾਂਜੀ।
ਲਓ ਜੀ, ਫੇਸ ਫੂਸ ਚੈੱਕ ਕਰ ਸਕਦੇ ਹੋ। ਲਓ ਜੀ।
ਬੱਚੇ ਤੇ ਜਾਊਗੀ ਜਾਨ।
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਤੋਕੜ ਵੀ ਹੈਗੀ ਬਾਊ?
ਹਾਂ ਬਾਈ ਜੀ, ਤੋਕੜ ਆ ਵੀਰੇ, 8 ਕਿਲੋ ਦੁੱਧ ਆ। ਚਾਰ ਤੇ ਮਿਲਦੇ ਵੀਰੇ, ਚਾਰ ਪਾਉਣ ਦੀ ਤਾਂ ਬਸ ਇੱਕ ਉਹੀ ਹੈਗਾ, ਧਾਰ ਦੇ ਥੱਲੇ ਬਹਿ ਜਾ ਵੀਰੇ ਇਹਦੇ।
ਠੀਕ ਆ।
ਕੱਲ ਹੀ ਇਹਦੇ ਟੀਕਾ ਭਰਾਇਆ ਬਾਈ।
ਠੀਕ ਆ।
ਹਾਂਜੀ।
ਇਹਦਾ ਰੇਟ ਰੂਟ ਭਰਾ?
ਇਹਦਾ ਵੀ ਛੋਟਾ ਹੀ ਹੋਊ ਵੀਰੇ।
ਅੱਛਾ।
ਹਾਂਜੀ, ਇਹਦਾ ਮੁੱਲ ਸਾਰਾ 65,000 ਰੁਪਏ ਹੀ ਆ। ਬਸ 65,000 ਦੀ ਛੋਟ ਹੀ ਕਰਨੇ ਆ ਬਾਈ।
ਠੀਕ ਆ। ਹਾਂਜੀ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਵੀਰੇ 8 ਕਿਲੋ, ਤਿੰਨ ਡੰਗ ਚੋ ਲੇ ਵਾਲਾ ਚਾਹੇ। ਆ ਹੁਣ ਚੋ ਕੇ ਦਿਖਾ ਦਿੰਦੇ, ਜਾਖੋ ਧਾਰਾਂ ਮਾਰ ਕੇ ਦਿਖਾ ਇਹਦਾ ਵਿੱਚ ਬਾਈ ਛੋਟੇ ਹੋਊ ਭਾ।
ਜਿਹੜੀ ਵੱਡੀ ਪਲੂਣ ਝੋਟੀ ਇਹਦਾ? ਦੱਸ ਹੀ ਦੋ, ਕੋਈ ਗੱਲ ਨਹੀਂ, ਜਿਸ ਹਿਸਾਬ ਦੀ ਗੱਲ।
ਫੋਨ ਤੇ ਕਰ ਲਾਂ ਬਾਈ, ਕਿਸੇ ਨੇ ਵੇਚਣ ਵਾਲੇ ਲੈਣੇ ਨਾ ਮੇਰੇ ਭਾਈ ਨੇ, ਫਿਰ ਔਖਾ ਹੋ ਜਾਣਾ ਬਾਈ ਯਾਰ।
ਆ ਠੀਕ ਆ।
ਹਾਂਜੀ ਹਾਂ।
ਭਰਾ, ਆਪ 65,000 ਵਾਲੀ ਚੈੱਕ ਕਰ ਸਕਦੇ ਹੋ, ਇਹਦੇ ਚ ਮਾਣ ਤਾਣ ਹੋਰ ਹੋ ਜੂ।
ਬਸ ਵੀਰੇ ਛੋੜ ਹੀ ਕਰਾਂਗੇ। ਕੱਲ ਇਹਦੇ ਟੀਕਾ ਭਰਾਇਆ ਹੈਗਾ।
ਠੀਕ ਆ।
ਦੁੱਧ ਪਹਿਲਾਂ 9 ਕਿਲੋ ਸੀ, ਹੁਣ ਵਾਲਾ 8 ਕਿਲੋ ਦੋ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਆ।
ਹਾਂਜੀ ਹਾਂ।
ਲੋ ਭਰਾ, 4012 ਬਾਈ ਕੋਲ। ਠੀਕ ਆ ਬਾਈ, ਹੋਰ ਜਿਹੜੀਆਂ ਦੂਜੀਆਂ ਗਾਵਾਂ ਉਹ ਕਿਹੜੀਆਂ, ਤੋਕੜ ਤਾਕੜ ਕੀ ਗੱਲ?
ਨਹੀਂ ਵੀਰ ਜੀ, ਤਾਜ਼ੀ ਹੈ ਬਹਿੜ ਆ ਵੀ।
ਠੀਕ ਆ।
ਇਹਦੇ ਮਗਰ ਵੱਛੀ ਨਾੜੂ ਨਾਲ ਆ, ਬੌਲੀ ਚ ਨਿਕਲੀ ਆ ਜਗ੍ਹਾ।
ਕਿਹੜੀ ਆਹ?
ਆਹ ਵੀਰੇ ਕਾਲੀ ਗਾਂ।
ਅੱਛਾ, ਕਾਲੀ ਗਾਂ।
ਹਾਂਜੀ ਹਾਂ।
ਇਹ ਵੀ ਵਿਕਾਊ ਆ?
ਇਹ ਵੀ ਵਿਕਾਊ ਆ ਵੀਰੇ, ਬੌਲੀ ਚ ਨਿਕਲੀ ਹੈਗਾ, ਤਾਂ ਕਰਕੇ ਬੰਨ ਦਾ ਦੁੱਧ ਹੋਣਾ ਇਸ ਟਾਈਮ 12 ਕਿਲੋ ਬੌਲੀ ਹੋ ਬਾਈ।
ਠੀਕ ਆ। ਇਹ ਲਾਲ ਗਾਂ?
ਇਹ ਲਾਲ ਮਗਰ ਵੀਰੇ ਆ ਵੱਛਾ ਹੈਗਾ।
ਅੱਛਾ, ਇਹ ਵੀ ਵਿਕਾਊ ਆ?
ਹਾਂ, ਇਹ ਵੀ ਵਿਕਾਊ ਆ ਵੀਰੇ, ਥੱਲੇ 12 ਕਿਲੋ ਦੁੱਧ ਆ।
ਤੇ ਆ ਸਿਰੀ ਵਾਲੀ ਵੀਰੇ?
ਸੀਰ ਵਾਲੀ ਵੀਰੇ ਤਿੱਲ ਆ, ਇਹਦਾ ਬਛਰੂ ਮਰ ਗਿਆ ਪਰਸੋਂ।
ਹਾਂ।
ਦੁੱਧ ਇਸ ਟਾਈਮ ਥੱਲੇ 15 ਕਿਲੋ ਆ ਬਾਈ।
ਠੀਕ ਆ।
ਵੀਡੀਓ ਸਾਰਾ ਕੁਝ ਪਿਆ ਆਪਣੇ ਕੋਲੇ, 15 ਕਿਲੋ ਦੁੱਧ ਚੋ ਕੇ ਜਾਂ ਵੀਰੇ, ਐਂ ਬਹਿ ਜਾ ਥੱਲੇ ਇਹਦੇ, ਕੁਝ ਵੀ ਨਹੀਂ ਕਹਿੰਦੀ।
ਠੀਕ ਆ।
ਹਾਂਜੀ।
ਇਹਦਾ ਰੇਟ ਭਾਅ ਭੂ ਕਿੰਨਾ ਕਾ?
ਇਹ ਵੀਰੇ ਦੇ ਦਾਂਗੇ ਆਪਾਂ 35,000 ਦੀ।
ਇਹ 35,000।
35,000 ਦੀ।
ਲੋ ਭਰਾ, ਜੇ ਕਿਸੇ ਨੇ ਘੱਟ ਪੈਸੇ ਲਾਉਣੇ, ਬਾਈ ਕਹਿੰਦਾ ਉਸ ਜਿਹਾ ਮਾਲ ਹੈਗਾ ਬਾਈ ਕੋਲ, ਠੀਕ ਹੈ ਨਾ, ਜਿਹੜੀ
ਮਾਲ ਵੀਰ ਜੀ ਆਪਣੇ ਕੋਲ ਸਾਰੇ ਤਰਫ ਦਾ ਹੈਗਾ, ਕੋਈ ਆਪਾਂ ਐ ਨਹੀਂ ਕਰਨਾ ਆ ਵੀ ਗਾਂ ਤੋਰ ਕੇ ਦਿਖਾ ਦਿੰਦੇ ਆ।
ਠੀਕ ਆ।
ਗਾਂ ਇਹ ਥੋੜੀ ਬੌਲੀ ਚ ਨਿਕਲੀ ਕਰਕੇ ਉਹ ਆ ਗਈ।
ਹਾਂਜੀ।
ਜਿਹੜਾ ਮੈਲਾ ਮੂਲਾ ਸਾਫ ਕਰੋ, ਵੱਛੀ ਵੀ ਬੌਲੀ ਚ ਹੀ ਮੰਨੋ ਨਿਕਲੀ ਹੈਗੀ।
ਠੀਕ ਆ।
ਹਾਂਜੀ।
ਮਗਰ ਇਹਦੇ ਵੱਛੀ ਆ?
ਮਗਰ ਇਹਦੇ ਵੱਛੀ ਵੀਰੇ, ਨਾੜੂਆ ਨਾਲ ਇਹਦਾ।
ਠੀਕ ਆ।
ਪੀ ਲਾ ਪੁੱਤ ਪਾਣੀ।
ਲਓ ਜੀ, ਚੈੱਕ ਕਰ ਸਕਦੇ ਹੋ ਬਾਈ ਕੋਲ ਨਗ ਸਾਰਿਆਂ ਨੂੰ ਦੱਸਤੇ, ਬਾਕੀ ਰੇਟ ਬਾਈ ਨੇ ਫੋਨ ਤੇ ਕਰਿਆ ਵਾ, ਕਈਆਂ ਦਾ ਕਈਆਂ ਦਾ ਦੱਸਿਆ ਵਾ, ਠੀਕ ਹੈ ਨਾ। ਬਾਈ ਜੀ ਨੂੰ ਜ਼ਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ।
ਬੱਚੇ ਨੂੰ ਦਿਖਾ ਦਿਓ ਵੀਰੇ ਨਾੜੂ ਨਾਲ।
ਆ ਵੱਛੀ ਹੈ ਭਰਾ, ਠੀਕ ਹੈ ਜੀ। ਲਓ ਜੀ।
ਠੰਡੀ ਠੁੰਡੀ ਬਹੁਤ ਆ ਵੀਰੇ ਗਾਂ, ਵੱਡੀ ਬੁੱਢੀ ਬਹੁਤ ਆ।
ਠੀਕ ਹੈ।
ਵਜਨ ਵਾਲੀ ਆ ਗਾਂ, ਕੋਈ ਇਹੋ ਜਿਹੀ ਨਹੀਂ।
ਠੀਕ ਆ।
ਜੇ ਧੁੱਪੇ ਬੰਨ੍ਹ ਲੈ, ਜੇ ਵਾਲਾ ਗਰਮ ਕਿਵੇਂ ਮਰਜ਼ੀ ਬੰਨ੍ਹੀ ਚੱਲੇ, ਨਾ ਗਰਮਾਇਸ਼ ਮੰਨੇ ਵੀਰੇ, ਭੋਰਾ ਵੀ ਇਹ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਸ਼ਹਿਰ ਬਰਨਾਲਾ, ਠੀਕ ਹੈ ਜੀ।
ਆ ਦੇਖ ਵੀਰੇ ਬੂਰੀ।
ਠੀਕ ਹੈ, ਠੀਕ ਹੈ। ਲਓ ਜੀ।
ਸਾਰੀਆਂ ਨਿਸ਼ਾਨੀਆਂ ਨੇ ਵੀਰੇ ਬੂਰੀ ਦੇ ਵਿੱਚ। ਆ ਦੇਖੋ ਸੂਲ ਸਾਲ ਤੇ।
ਠੀਕ ਆ।
ਆਲਾ ਕਹਿਣਾ ਹੈ ਨਹੀਂ ਹੈ ਨਾ।
ਠੀਕ ਹੈ, ਠੀਕ ਹੈ। ਮਗਰ ਵੀ ਕੱਟੀ ਕਰਮਾਂ ਵਾਲੀ ਦੇ।
ਹਾਂਜੀ ਹਾਂ ਵੀਰ ਜੀ, ਦੇਖੋ ਵੀਰੇ।
ਜੀ।
ਮਗਰ ਵੀ ਕੱਟੀ ਆ ਗਈ।
ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਵੱਛੀ ਵੀ ਬਹੁਤ ਠੰਡੀ ਆ ਵੀਰੇ।
ਠੀਕ ਹੈ ਜੀ।
ਜੇ ਮਰਜ਼ੀ ਵਾਲਾ ਹੱਥ ਮਾਰ ਚੱਲੇ, ਧਾਰ ਧੂਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਤੱਕ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਭਰਾ, ਲਾਈਕ ਕਮੈਂਟ ਕਰਕੇ। Okay, bye.